ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਕਿਵੇਂ ਹੋ? ਠੀਕ ਠਾਕ ਹੋ? ਅਸੀਂ ਵੀ ਠੀਕ ਠਾਕ ਹਾਂ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਹਾਂ ਸ਼ੁਰੂਆਤ, ਤੇ ਆਪਾਂ ਚੱਲੇ ਹਾਂ ਜੀ ਵਿਆਹ ਤੇ। ਤੇ ਉਧਰ ਚੋਰ ਲੱਗਿਆ ਪਿਆ ਆਪਣੀ ਕੁੰਡੀ ਪੱਟਣ, ਫਟਾਫਟ ਦੇਖ ਲਓ।
ਕਰਤਾ ਤਾਂ ਤੂੰ ਚੱਕ ਟੋਟਾ ਕਰਕੇ।
ਇੰਨੀ ਕੀ ਲੱਗਦੀ ਹੈ ਰਮਣੇ, ਫੁੱਲ ਲੱਗਦੀ ਹੈ ਕਿ?
ਹਾਂ ਹਾਂ, ਇੰਨੀ ਕੀ ਬਸ ਇੰਨੀ ਕੀ ਲੱਗਦੀ ਹੈ। ਤੇ ਮਿਲੋ ਜੀ ਮੰਮੀ ਨੂੰ, ਦੇਖੋ ਮੰਮੀ ਦੀ ਟੌਰ ਦੇਖੋ ਸਾਡੀ ਦੀ ਜੁੱਤੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਚੱਲ ਕੇ ਪਾਰਟੀ ਤੇ
ਆ ਜਾਓ ਜੀ ਸਾਰੇ ਜਣੇ, ਤੁਹਾਨੂੰ ਗੁਲਾਬ ਜਾਮਣਾ ਖਵਾ ਲਿਆ ਅੱਗੇ।
ਹਾਂਜੀ,
ਤੇ ਬਸ ਤੁਰਦੇ ਆਂ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।
ਕੱਲੇ ਨੀ ਖਾਂਦੇ, ਸਾਰਿਆਂ ਨੂੰ ਖਵਾਵਾਂਗੇ, ਸਾਰਿਆਂ ਨੂੰ ਖਵਾਵਾਂਗੇ, ਆਜੋ।
ਹੋਰ ਆ ਜਾਓ ਜੀ ਸਾਡੇ ਨਾਲ, ਤੁਸੀਂ ਵੀ ਖਾ ਲਿਓ। ਤੇ ਚਲੋ ਜੀ, ਹੁਣ ਅਸੀਂ ਚੱਲਦੇ ਆਂ ਵਿਆਹ 'ਚ, ਤੇ ਜੇ ਕੋਈ ਸ਼ਾਰਟ ਵਗੈਰਾ ਲੈਤਾ ਗਿਆ ਤਾਂ ਜ਼ਰੂਰ ਜ਼ਰੂਰ ਲਵਾਂਗੇ। ਆਪਾਂ ਚੱਲੇ ਵਿਆਹ ਵਾਲਿਆਂ ਦੇ ਘਰੇ। ਇੱਧਰ ਮੂਹਰੇ ਮੂਹਰੇ ਜਾਂਦੀ ਇਹਨੂੰ ਬਾਹਲੀ ਕਾਹਲ ਹੈ।
ਕਾਠੀ ਬੋੜਾ ਓਏ ਪੂਰੀ ਬੱਤਾ।
ਆਪਾਂ ਪਹੁੰਚਣ ਵਾਲੇ ਆਂ ਵਿਆਹ ਵਾਲਿਆਂ ਦੇ ਘਰੇ। ਕੈਮਰਾਮੈਨ ਆ ਫੋਕਸ ਕਰੋ, ਕੈਮਰਾ ਵੀਡੀਓ ਬਣਾ ਲਾ। ਹੂੰ ਲਓ ਜੀ, ਟੂਟ ਪੜੀ ਲਖਵੀਰ ਤਾਂ ਟੂਟ ਪੜੀ। ਖਾ ਲਓ ਜੀ, ਆ ਜਾਓ ਸਾਰੇ ਜਣੇ। ਇੱਧਰ ਮੰਮੀ,
ਲਓ ਜੀ, ਮਿੱਠਾ ਖਾਣ ਤੋਂ ਬਾਅਦ ਹੁਣ ਨਮਕੀਨ ਖਾਵਾਂਗੇ, ਕਿਉਂਕਿ ਮਿੱਠਾ ਖਾ ਕੇ ਨਮਕੀਨ ਖਾਣ ਨੂੰ ਜੀ ਕਰਦਾ। ਇੱਧਰ ਮੰਮੀ।
ਤੁਸੀਂ ਖਾਓ ਤਾਂ ਸਹੀ, ਹੁਣ ਬਣਾਵਾਂਗੇ ਤੁਹਾਡੀ।
ਨਾ, ਮੈਂ ਖਾਂਦੀ ਨਹੀਂ, ਕਦੇ ਵੀ ਨਹੀਂ ਖਾਂਦੀ ਮੈਂ ਕਿਤੇ ਵੀ ਮੀਟ ਵਿਆਹ 'ਚ।
ਅੱਛਾ ਅੱਛਾ, ਜੂਠਾ ਦਾ ਕਰਕੇ ਵੀ ਜੂਠੇ ਉੱਥੇ ਹੱਥ ਲੱਗੇ
ਜੂਠੇ ਦਾ ਵੀ ਨਹੀਂ ਖਾਂਦੀ, ਨਾਲੇ ਉਹਦੀ ਇੱਕ ਮੇਰੇ ਵਰਗੀ ਪੀਸ ਚੱਕ ਲੂਗੀ, ਉਹਦੀ ਮੂਵੀ ਵਾਲੇ ਆ ਜਾਂਦੇ।
ਆ ਜਾਂਦੇ ਜੀ।
ਨੀਵਾਂ ਕਰਕੇ ਬਣਾ ਲਾ।
ਪੇਟ ਪੂਜਾ ਕਰਿਆ ਏ ਆਪਾਂ, ਹੋਰ ਹੈਗਾ ਵਿਆਹ ਪਿੱਛੇ।
ਗੱਡੀਆਂ ਖੜੀਆਂ ਇੱਧਰਲੇ ਸਾਈਡ ਦੇਖੋ।
ਹੂੰ ਲਓ ਜੀ, ਹੁਣ ਆਪਾਂ ਚੱਲੇ ਘਰੇ।
ਜੁੱਤੀ ਵਾਲਾ ਦੂਜਾ ਕਰ।
ਮੰਮੀ ਦਾ ਵਿੱਚ।
ਲਓ ਜੀ, ਆਪਾਂ ਲੱਗ ਗਏ ਭਾਂਡੇ ਮਾਂਜਣ, ਤੇ ਜਵਾਕ ਆਪਣੇ ਆ ਗਏ ਸੀ ਰੋਜ਼ ਵਾਲੇ ਟਾਈਮ ਹੀ ਢਾਈ ਕੁ ਵਜੇ, ਤੇ ਫਿਰ ਇਹ ਰੋਟੀ ਰੂਟੀ ਖਾਣ ਲੱਗ ਗਏ। ਰੋਟੀ ਬਣਾਈ ਇਹਨਾਂ ਵਾਸਤੇ ਮੈਂ, ਤੇ ਲਖਵੀਰ ਹੋਰੀਆਂ ਪਹਿਲਾਂ ਹੀ ਵਗ ਗਈਆਂ ਸੀ ਇਹਨਾਂ ਤੋਂ, ਪ੍ਰੀਤ ਹੋਰਿਆਂ ਤੋਂ ਪਹਿਲਾਂ ਦੋ ਕੁ ਵਜੇ, ਇਹ ਆਏ ਅੱਧੇ ਘੰਟੇ ਬਾਅਦ। ਤੇ ਬੈਠੀਆਂ ਰਹੀਆਂ, ਅਸੀਂ ਫੋਟੋਆਂ ਫੋਟੋਆਂ ਖਿੱਚੀਆਂ। ਅੱਜ ਅਸੀਂ ਇੰਸਟਾਗ੍ਰਾਮ ਤੇ ਅੱਗੇ ਅੱਗੇ ਰੀਲ ਪਾਤੀ, ਮਤਲਬ ਲਖਵੀਰ ਨੇ ਪਤਾ ਨਹੀਂ ਪਾਈ ਹੈ ਕਿ ਨਹੀਂ, ਮੈਂ ਤਾਂ ਪਾਤੀ ਸੀਗੀ। ਤੇ ਫਿਰ ਆਪਣਾ ਕੀ ਕਹਿੰਦੇ ਹੁੰਦੇ ਆ, ਰੋਟੀ ਰੂਟੀ ਬਣਾ ਕੇ ਇਹਨਾਂ ਨੂੰ ਜਵਾਕਾਂ ਨੂੰ, ਫਿਰ ਜਸ਼ਨ ਨੇ ਤੇ ਪ੍ਰੀਤ ਨੇ ਤਾਂ ਲੱਸੀ ਪੀ ਲਈ ਸੀਗੀ। ਫਿਰ ਮੈਂ ਇਹਨੂੰ ਕਿਹਾ ਸੀ ਜਸ਼ਨ ਨੂੰ, ਮੈਂ ਕਿਹਾ ਆਪਾਂ ਆਇਆ ਪੁੱਤ ਚੱਲ ਗਏ, ਤੇ ਅਸੀਂ ਥੋੜ੍ਹਾ ਜਿਹਾ ਅੱਡੇ ਤੇ ਜਾਣਾ ਸੀਗਾ ਕੰਮ ਤੇ। ਕੰਮ ਇਹੀ ਸੀਗਾ ਵੀ ਆਪਾਂ ਨਾ ਕੱਲ੍ਹ ਨੂੰ ਚੌਦੇ ਐ ਤੇ ਪਰਸੋਂ ਮੱਸਿਆ, ਤੇ ਆਪਾਂ ਡੈਡੀ ਨੂੰ ਰੋਟੀ ਖਵਾਉਣੀ ਹੈ। ਹਿਲਾਣਾ ਪੁੱਤ ਕੈਮਰਾ। ਵੀ ਜਿਹੜੀ ਦੀਵਾਲੀ ਵਾਲੀ ਡੈਡੀ ਨੂੰ ਖਵਾਈ ਨਹੀਂ ਆਪਾਂ ਰੋਟੀ, ਉਹ ਇਸ ਕਰਕੇ ਨਹੀਂ ਖਵਾਈ ਕਿਉਂਕਿ ਡੈਡੀ ਨੇ ਫਿਰ ਉਧਰੋਂ ਲਖਵੀਰ ਕੇ ਨੇ ਖਵਾਈ ਸੀਗੀ ਦੀਵਾਲੀ ਵੇਲੇ ਰੋਟੀ, ਤੇ ਫਿਰ ਉਧਰੋਂ ਆਪਾਂ ਖਵਾ ਦਿੰਦੇ ਹਨਾ, ਵੀ ਫਿਰ ਲੱਗਣੀ ਨਹੀਂ ਸੀਗੀ ਰੋਟੀ। ਤੇ ਫਿਰ ਮੈਂ ਸੋਚਿਆ, ਮੈਂ ਕਿਹਾ ਵੀ ਆਪਾਂ ਜਿਹੜੀ ਦੀਵਾਲੀ ਤੋਂ ਬਾਅਦ ਚੌਦੇ ਮੱਸਿਆ ਆਊਗੀ, ਵੀ ਆਪਾਂ ਉਸ ਨੂੰ ਰੋਟੀ ਖਵਾ ਦਾਂਗੇ ਡੈਡੀ ਨੂੰ। ਹੁਣ ਕੱਲ੍ਹ ਨੂੰ ਮੈਂ ਚੌਦੇ ਨੂੰ।
ਮੰਮੀ, ਆ ਬਾਲਟੀ ਦੇ ਅੰਦਰ ਕੀ ਹੈ, ਨੀਲੀ ਜਿਹੀ ਦੇ ਅੰਦਰ ਸਾਫ਼ ਪਾਣੀ।
ਹਾਂ, ਸਾਫ਼ ਪਾਣੀ। ਤੇ ਮੈਂ ਕਿਹਾ ਚੱਲ ਆਪਾਂ ਜਿਹੜੀ ਦੀਵਾਲੀ ਤੋਂ ਬਾਅਦ ਚੌਦੇ ਮੱਸਿਆ ਪਹਿਲੀ ਆਊਗੀ, ਤੇ ਆਪਾਂ ਵੀ ਉਸ ਨੂੰ ਡੈਡੀ ਨੂੰ ਰੋਟੀ ਖਵਾ ਦਾਂਗੇ ਹਨਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਹੁਣ ਅਸੀਂ ਸਵੇਰੇ ਅਸੀਂ ਲੱਸੀ ਪਾਵਾਂਗੇ ਹਨਾ, ਸਵੇਰੇ ਲੱਸੀ ਪਾ ਕੇ ਪਰਸੋਂ ਵੀ ਰੋਟੀ ਖਵਾ ਦਾਂਗੇ ਤੇ ਸਵੇਰੇ ਵੀ ਰੋਟੀ ਖਵਾ ਦਾਂਗੇ ਡੈਡੀ ਨੂੰ। ਤੇ ਮੈਂ ਤੇ ਜਸ਼ਨ ਨੇ ਕੱਪੜੇ ਫੜ ਕੇ ਲਿਆਏ ਸੀ ਡੈਡੀ ਦੇ, ਸਿਲਾਈ ਕੀਤੇ ਪਏ ਸੀਗੇ ਤੇ ਸਿਉਂ ਕੇ ਉਹਨੇ ਤਿਆਰ ਕਰ ਰੱਖੇ ਸੀਗੇ। ਤੇ ਉਹ ਕਹਿੰਦਾ ਤੁਸੀਂ ਬੜੇ ਲੇਟ ਆਏ, ਕਹਿੰਦੇ ਕੱਪੜੇ ਫੜਨ। ਮੈਂ ਕਿਹਾ ਵੀਰੇ ਵੀ ਅਸੀਂ ਫਿਰ ਪਹਿਲਾਂ ਫੜ ਕੇ ਅਸੀਂ ਕੀ ਲਿੱਕ ਕਰਨੇ ਸੀਗੇ ਹਨਾ, ਕਿਉਂਕਿ ਘਰੇ ਜੂਠੇ ਜੂਠੇ ਹੱਥ ਲੱਗ ਜਾਂਦੇ, ਜਵਾਕਾਂ ਵਾਲਾ ਘਰ ਹੈ। ਮੈਂ ਕਿਹਾ ਮੈਨੂੰ ਪਤਾ ਤੁਹਾਡੇ ਕੋਲ ਤਾਂ ਸਾਂਭੇ ਪਏ ਸੀਗੇ। ਤੇ ਮੈਂ ਤੇ ਜਸ਼ਨ ਤੁਰੇ ਗਏ ਫੜ ਕੇ ਕੱਪੜੇ ਤੇ ਘਰੇ ਲਿਆਂਦੇ ਹੁਣ ਆਪਦੀ ਤੇ ਰੋਟੀ ਖਵਾਉਣ ਦੀ ਤਿਆਰੀ। ਲਓ ਜੀ, ਜਸ਼ਨ ਆਪਣਾ ਕਰੀ ਜਾਂਦਾ ਕੰਮ ਹਨਾ, ਜਿਹੜੇ ਤੋਂ ਮਤਲਬ ਇਹ ਇਹ ਤੋਂ ਬਿਨਾਂ ਸਾਡੇ ਘਰੇ ਮੱਖਣੀ ਨਹੀਂ ਬਣਦੀ। ਤੇ ਇੱਧਰ ਮੈਂ ਦਾਲ ਬਣਾਈ ਜਾਂਦੀ ਜੀ ਮੂੰਗੀ ਦੀ, ਤੇ ਦੁੱਧ ਗਰਮ ਧਰ ਰੱਖਿਆ ਆਪਾਂ, ਤੇ ਇੱਧਰ ਜਸ਼ਨ ਬਣਾਈ ਜਾਂਦਾ ਮੱਖਣੀ। ਮੈਂ ਕਿਹਾ ਜੀ ਬਣਾ ਲਾ, ਚੱਲ ਖਾ ਲਿਓ, ਦਾਲ 'ਚ ਸਵਾਦ ਲੱਗੂਗੀ। ਤੇ ਉਹ ਮੱਖਣੀ ਤਾਂ ਅਸੀਂ ਦੋ ਦਿਨਾਂ 'ਚ ਹੀ ਖਾ ਗਏ ਜਸ਼ਨ, ਜਿਹੜੀ ਉਹਦੇ ਬਣਾਈ ਸੀ ਹਨਾ, ਰੋਟੀਆਂ ਦੇ ਲਾ ਲਾ ਕੇ, ਘਿਓ ਪਰੌਂਠਿਆਂ ਦੇ ਲਾ ਲਾ ਕੇ।
ਹਮ ਤੇ ਆਪਣੇ ਘਰੇ ਮੱਖਣੀ ਵੀ ਪਈ ਰਹਿੰਦੀ ਹੈ।
ਹੋਰ ਕਰ ਪੁੱਤ, ਦੁੱਧ ਠਰ, ਪਾਣੀ ਠਰ ਜੂ, ਛੇਤੀ ਕਰ ਛੇਤੀ। ਹਾਏ ਬਣਾ ਲਾ ਫਟਾਫਟ, ਤੇ ਮੈਂ ਬਣਾਉਣੀ ਹੈ ਜੀ ਦਾਲ। ਤੇ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਤੇ ਅਸੀਂ ਆਪਣਾ ਨੈਚੁਰਲ ਮਿਕਸ ਵਿਦ ਪਾਣੀ, ਇਹਨੂੰ ਕਹਿੰਦੇ ਦੁੱਧ।
ਹਜੇ ਮੱਖਣੀ ਆਈ ਨਹੀਂ।
ਦੁੱਧ ਇਹਨੂੰ ਕਹਿੰਦੇ ਦੁੱਧ।
ਹੂੰ ਕਹਿੰਦੀ ਤਾਂ ਦੁੱਧ ਹੀ ਆ। ਨਾ ਪਤਾ ਐ ਚੌੜਨਾ ਕਰ।
ਤੇ ਮੱਖਣੀ ਉੱਧਰ ਗਾਇਬ ਹੋ ਗਈ।
ਮੱਖਣੀ ਆਊਗੀ ਹਜੇ, ਤੂੰ ਇਹਨੂੰ ਉਹ ਕਰ। ਹਾਏ ਫਟ।
ਉਹ ਸੌਰੀ, ਮਲਾਈ ਕਿੱਧਰ ਹੋ ਗਈ ਗਾਇਬ?
ਮਲਾਈ ਤਾਂ ਗਰਮ ਪਾਣੀ ਦਾ ਕਰਕੇ ਉਹ ਹੋ ਗਈ, ਹੁਣ ਮੱਖਣੀ ਆਊਗੀ ਇਹ ਤੋਂ ਬਾਅਦ। ਲਓ ਜੀ ਜਸ਼ਨ ਆਪਣਾ,
ਫੁੱਲ ਸਪੀਡ, ਫੁੱਲ ਸਪੀਡ ਤੇ।
ਹਾਂ ਜਸ਼ਨ ਬਣਾਈ ਜਾਂਦਾ ਆਪਣਾ ਮੱਖਣੀ।
ਤੇ ਜਿਹੜੀ ਆਪਣੀ ਟ੍ਰਿਪ ਗਈ, ਆਪਾਂ ਗਏ ਸੀਗੇ, ਆਪਾਂ ਟ੍ਰਿਪ ਸੀ ਤੇ ਉਹ ਸਾਡੀ ਬਹੁਤ ਵਧੀਆ ਗਈ ਸੀ ਟ੍ਰਿਪ।
ਤੇ ਹਾਂ
ਤੇ ਸਾਨੂੰ ਤਿੰਨ ਜਗ੍ਹਾ ਲੈ ਕੇ ਗਏ ਸੀ। ਇੱਕ ਤਾਂ ਮੁਬਾਰਕ ਕਿਲੇ 'ਚ, ਉੱਥੇ ਮੇਰਾ I card ਗੁੰਮ ਗਿਆ ਸੀ ਤੇ ਹੁਣ ਮਿਲ ਗਿਆ, ਅਨੀਤਾ ਮੈਡਮ ਨੇ ਦੇਤਾ ਸੀ ਮੈਨੂੰ।
ਮਿਲ ਗਿਆ। ਹਾਂ
ਤੇ ਅਸੀਂ ਗਏ ਸੀ ਤਲਵੰਡੀ, ਤੇ ਅਸੀਂ ਗਏ ਸੀ ਗੇਮਿੰਗ ਜ਼ੋਨ ਸਾਡੀ ਮੈਂ ਸਟਰੀਟ।
ਤੇ ਉਹ ਨਾ ਤੇਰੀ ਤੇਰੀ ਆਂਟੀ ਪੁੱਛਦੀ ਸੀਗੀ, ਗੁਰਚਰਨ ਜੀਤ ਭੈਣ, ਉਹ ਕਹਿੰਦੇ ਵੀ ਬੱਚਿਆਂ ਨੂੰ ਜ਼ਰੂਰ ਪੁੱਛ ਕੇ ਦੱਸਿਓ ਵੀ ਬਠਿੰਡਾ, ਸਾਡਾ ਬਠਿੰਡਾ ਕਿਵੇਂ ਦਾ ਲੱਗਿਆ, ਕਿਵੇਂ ਆ ਸ਼ਹਿਰ, ਬਹੁਤ ਵਧੀਆ।
ਬਹੁਤ ਵਧੀਆ ਲੱਗਿਆ ਸਾਨੂੰ ਤੁਹਾਡਾ ਬਠਿੰਡਾ, ਕਿ ਤੁਹਾਡੇ ਬਠਿੰਡੇ ਚ ਇੰਨਾ ਕੁਛ ਹੈ, ਮੁਬਾਰਕ ਕਿਲ੍ਹਾ ਹੈ, ਤੇ ਉੱਥੇ ਮੈਂ ਜੇਲ੍ਹਾਂ ਵੀ ਦੇਖੀਆਂ ਸੀ।
ਹਾਂ, ਘੁੰਮਣ ਵਾਸਤੇ ਬਹੁਤ ਸੋਹਣੀਆਂ ਸੋਹਣੀਆਂ ਜਗ੍ਹਾ ਹੈ ਨਾ ਜੇ ਜਾਣਾ ਹੋਵੇ।
ਹਾਂ, ਉੱਥੇ ਏਡਾ ਵੱਡਾ ਸੀਗਾ ਤੇ ਇਹ- ਉਹ ਇੱਕ ਨਾ ਅਸੀਂ ਜਗ੍ਹਾ ਤੇ ਅਸੀਂ ਉੱਤੇ ਸਭ ਤੋਂ ਉੱਤੇ ਮੰਦਿਰ ਜਿਹਾ ਸੀਗਾ, ਉੱਥੇ ਪੌੜੀਆਂ ਤੇ ਉਹ ਐਂ ਸਿੱਧੀ ਸਿੱਧੀ ਜਗ੍ਹਾ ਜਿਹੀ ਨਹੀਂ ਹੁੰਦੀ ਐ ਉੱਤੇ ਉੱਤੇ ਜਾਂਦੀ ਹੁੰਦੀ ਹੈ, ਉੱਥੇ ਵੀ ਇੱਕ ਜਗ੍ਹਾ ਸੀਗੀ ਤੇ ਅਸੀਂ ਉੱਤੋਂ ਗਏ ਸੀਗੇ, ਠੀਕ ਹੈ, ਉੱਤੇ ਤੇ ਉੱਥੋਂ ਪੂਰਾ ਪਿੰਡ ਦਿਖ ਜਾਂਦਾ ਸੀ, ਪੂਰਾ ਤਾਂ ਨਹੀਂ, ਥੋੜਾ ਉੱਥੋਂ ਅਹ, ਦੇਖ ਲਾ ਅੱਧਾ ਦਿਖ ਜਾਂਦਾ ਹੈ ਸ਼ਹਿਰ ਤੇ ਦਿਖੀ ਜਾਂਦਾ ਸੀਗਾ, ਏਡਾ ਸੋਹਣਾ ਲੱਗੀ ਜਾਂਦਾ ਸੀਗਾ ਵਿਊ।
ਹਾਂ। ਹੂੰ। ਥਾਈ ਵੀ ਕਰ ਲਾ ਪੁੱਤ ਨਾਲ ਦੀ ਨਾਲ ਗੱਲ। ਸ਼ਹਿਰ ਦਿਖਦਾ ਹੁਣ। ਹੂੰ। ਹੂੰ।
ਮੈਂ ਵਾਲੀ ਵੀਡੀਓ ਬਣਾਉਣ ਲੱਗ।
ਤੂੰ ਐਂ ਕਹਦੇ, ਆਂਟੀ ਬਹੁਤ ਸੋਹਣਾ ਲੱਗਿਆ ਮੈਨੂੰ ਤੁਹਾਡਾ ਸ਼ਹਿਰ ਬਠਿੰਡਾ।
ਆਂਟੀ, ਮੈਨੂੰ ਬਹੁਤ ਸੋਹਣਾ ਲੱਗਿਆ ਤੁਹਾਡਾ ਸ਼ਹਿਰ ਬਠਿੰਡਾ।
ਹਾਂ।
ਬਠਿੰਡਾ ਦੀ ਸਪੈਲਿੰਗ ਨਹੀਂ ਆਉਂਦੀ ਫਿਰ ਵੀ ਬੀ ਠ ਬੀ ਠੰ ਬਠਿੰਡਾ।
ਹੂੰ।
ਬੀ ਠੰਡਾ ਕੀ ਸੀ?
ਬਠਿੰਡਾ।
ਬਠਿੰਡਾ B T
B A T H I N D A, Bathinda.
ਓ
ਚੱਲ ਬਣਾ ਲਾ ਪੁੱਤ ਫਟਾਫਟ, ਮੈਂ ਦਾਲ ਧਰ ਲਾਂ, ਠੀਕ ਹੈ?
ਠੀਕ ਹੈ।
ਲਓ ਜੀ, ਇੰਨਾ ਘਿਓ ਕੱਢ ਲਿਆ ਜਸ਼ਨ ਨੇ ਤੇ ਅੱਜ ਮਤਲਬ ਮੱਖਣੀ ਗਰਮ ਕਰ ਲਈ ਨਾਲ ਦੀ ਨਾਲ, ਕਹਿੰਦੀ ਮੰਮਾ ਗਰਮ ਕਰ ਲਾ, ਸਾਡੇ ਕੋਲੇ ਗੱਗੀ ਦਾ ਫੋਨ ਆ ਗਿਆ ਤਾਂ ਕਰਕੇ, ਤੇ ਇੰਨਾ ਆਪਣਾ ਘਿਓ ਬਣ ਕੇ ਤਿਆਰ ਹੋ ਗਿਆ। ਤੇ ਹੁਣ ਇਹਨੂੰ ਫਰਿੱਜ 'ਚ ਰੱਖਦੇ ਹਾਂ ਕਿਉਂਕਿ ਪਾਣੀ ਪਾਇਆ ਥੋੜ੍ਹਾ ਜਿਹਾ ਵਿੱਚ, ਜੇ ਲੱਸੀ ਮਤਲਬ ਘਿਓ ਜੰਮ ਜੂਗਾ, ਲੱਸੀ ਬਾਅਦ ਚੋਂ ਆਪਾਂ ਕੱਢ ਦਾਂਗੇ। ਤੇ ਇਹਨੂੰ ਹੁਣ ਫਰਿੱਜ 'ਚ ਰੱਖਦੇ ਹਾਂ ਅਸੀਂ ਇੱਕ ਵਾਰ। ਬਣਾ ਲਏ ਰੋਟੀ ਆਪਣੀ ਤੇ ਰਾਇਤਾ, ਪੀਲੀ ਮੂੰਗੀ ਤੇ ਰੋਟੀ ਬਣਾਈ ਹੈ ਤੇ ਨਾਲ ਆਪਣੀ ਲੱਸੀ। ਤੇ ਉਹ ਆਪਾਂ ਘਿਓ ਹਨਾ ਜਿਹੜਾ ਜਸ਼ਨ ਨੇ ਮੱਖਣੀ ਬਣਾਈ ਸੀ, ਆਪਾਂ ਗਰਮ ਕਰਕੇ ਤੇ ਘਿਓ ਬਣ ਗਿਆ ਸੀ। ਉਸ ਤੋਂ ਬਾਅਦ ਅੱਜ ਆਪਾਂ ਦਾਲ 'ਚ ਪਾਇਆਗਾ ਘਿਓ ਬਣਾ ਕੇ ਸਪੈਸ਼ਲ। ਤੇ ਇੱਧਰ ਜਸ਼ਨ ਬੈਠਾ।
ਤੇ ਅੱਜ ਮੈਂ ਖਾਈ ਜਾਂਦੀ ਹਾਂ, ਮੈਂ ਤੁਹਾਨੂੰ ਪਹਿਲਾਂ ਰੈਸਿਪੀ ਦੱਸੂੰਗੀ। ਪਹਿਲਾਂ ਆਲੂ ਭੁਜੀਆ ਲਓ, ਉਹਦੇ ਵਿੱਚ ਗੰਢੇ ਪਾ ਲਓ ਜਾਂ ਫਿਰ ਟਮਾਟਰ ਪਾ ਲਓ, ਦੋਨੇ ਪਾ ਲਓ, ਜਾਂ ਫਿਰ ਜਾਂ ਫਿਰ ਉਹਦੇ ਵਿੱਚ ਉਹ ਤੋਂ ਬਾਅਦ ਨਿੰਬੂ ਪਾ ਲਓ ਤੇ ਉਹਨੂੰ ਮਿਕਸ ਕਰ ਲਓ।
ਤੇ ਗੰਢੇ ਪਾ ਲਓ, ਗੰਢੇ ਪਾ ਲਓ, ਹੋਰ ਵੀ ਪਾਇਆ, ਨੂਣ ਮਿਰਚ ਵੀ ਪਾਇਆ।
ਇਹ ਫਿਰ ਇਹਨੂੰ ਮਿਕਸ ਕਰਤਾ, ਐਡਾ ਸਵਾਦ ਬਣਿਆ।
ਚੱਕੋ ਜੀ, ਰੋਟੀ ਦੀ ਭੁੱਖ ਮਰ ਜੂਗੀ, ਖਾਈ ਤੇ ਜਾਣਾ। ਤੇ ਲਓ ਜੀ, ਆਜੋ ਸਾਰੇ ਭੈਣ ਭਰਾ ਰੋਟੀ ਖਾ ਲਓ। ਲਓ ਜੀ, ਹੁਣ ਬਣਾ ਕੇ ਹਟੇ ਆਪਾਂ ਰੋਟੀ। ਤੇ ਪਹਿਲਾਂ ਆਪਣਾ ਮਤਲਬ ਬੀਬੀ ਦਾ ਫੋਨ ਆ ਗਿਆ ਸੀਗਾ ਤੇ ਜਦੋਂ ਦਾਲ ਬਣਾਉਣ ਲੱਗੀ ਉਦੋਂ ਗੱਗੀ ਦਾ ਫੋਨ ਆ ਗਿਆ। ਅੱਜ ਤਾਂ ਸਾਡੀ ਵੀਡੀਓ ਕੁਛ ਇੰਨੀ ਬਣੀ ਨਹੀਂ। ਤੇ ਗੱਗੀ ਨਾਲ ਕਰੀ ਗਏ ਦਸ ਮਿੰਟ ਗੱਲ, ਫਿਰ ਬੀਬੀ ਦਾ ਫੋਨ ਆ ਗਿਆ, ਬੀਬੀ ਨਾਲ ਗੱਲ ਕਰੀ ਗਏ। ਤੇ ਬੀਬੀ ਨਾ ਪ੍ਰੀਤ ਦੇ ਤੇ ਜਸ਼ਨ ਦੇ ਬੂਟ ਲੈ ਰਹੀ ਹੈ, ਗਿੱਦੜਬਾਹੇ ਬੈਠੀ ਸੀ ਸ਼ਹਿਰ 'ਚ ਤੇ ਸਾਨੂੰ ਫੋਨ ਕਰਿਆ ਸੀ, ਕਹਿੰਦੀ ਵੀ ਕਿੰਨੇ ਕਿੰਨੇ ਨੰਬਰ ਆਉਣਗੇ ਜਸ਼ਨ ਦੇ ਤੇ ਪ੍ਰੀਤ ਦੇ ਬੂਟ, ਤੇ ਚੱਲ ਕਹਿੰਦੀ ਮੈਂ ਲਿਆ ਦੂੰਗੀ।
ਤੇ ਦੇਖਾਂਗੇ ਕੱਲ੍ਹ ਨੂੰ ਬੀਬੀ ਕਿਹੋ ਜਿਹੇ ਬੂਟ ਲੈ ਕੇ ਆਊਗੀ ਜਸ਼ਨ ਤੇ ਪ੍ਰੀਤ ਵਾਸਤੇ। ਕੱਲ੍ਹ ਨੂੰ ਬੀਬੀ ਆ ਜਾਣੀ ਆਪਣੀ, ਤੇ ਘਰ ਕਿਰਾਏ ਤੇ ਲੱਗ ਗਿਆ, ਤੇ ਕੱਲ੍ਹ ਨੂੰ ਬੀਬੀ ਘਰੇ ਆ ਜੂਗੀ ਫਾਈਨਲੀ। ਕਈ ਦਿਨ ਹੋ ਗਏ ਆ ਨਾ ਗਈ ਨੂੰ, ਤੇ ਕੱਲ੍ਹ ਨੂੰ ਆ ਜਾਣਾ ਬੀਬੀ ਨੇ ਘਰੇ। ਤੇ ਜਸ਼ਨ ਤੇ ਪ੍ਰੀਤ ਵਾਸਤੇ ਦੇਖਾਂਗੇ ਕਿਹੋ ਜਿਹੇ ਬੂਟ ਲਿਆਈ ਹੈ, ਤੇ ਆਪਾਂ ਤੁਹਾਡੇ ਨਾਲ ਕੱਲ੍ਹ ਵਾਲੀ ਵੀਡੀਓ ਹਨਾ ਸ਼ੇਅਰ ਕਰਾਂਗੇ ਵੀ ਕੀ ਕੀ ਸਮਾਨ ਲਈਏ ਪ੍ਰੀਤ ਹੋਰਿਆਂ ਵਾਸਤੇ। ਇਕੱਲੇ ਬੂਟ ਨਹੀਂ ਲਿਆਉਂਦੀ, ਸੌ ਪਰਸੈਂਟ ਜਰਾਬਾਂ ਵੀ ਲਿਆਊਗੀ। ਤੇ ਬਾਕੀ ਜੀ ਕੱਲ੍ਹ ਨੂੰ ਆਪਾਂ ਡੈਡੀ ਨੂੰ ਖਵਾਵਾਂਗੇ ਰੋਟੀ, ਤੇ ਡੈਡੀ ਦੀ ਤਾਂ ਚਾਂਦੀ ਹੈ। ਕੱਲ੍ਹ ਨੂੰ ਡੈਡੀ ਦੀ ਟੌਰ ਚੈੱਕ ਕਰਿਓ ਤੁਸੀਂ। ਤੇ ਮੈਂ ਇੰਨੇ ਕੁ ਸੋਹਣੇ ਆਪਦੇ ਪਸੰਦ ਦੇ ਸੂਟ ਲਿਆਈ ਆ ਡੈਡੀ ਵਾਸਤੇ, ਤੇ ਮੈਨੂੰ ਪਜਾਮੇ ਕੁੜਤੇ ਦੇ ਦੋਨੇ ਕਲਰ ਬਹੁਤ ਸੋਹਣੇ ਲੱਗੇ। ਮੈਂ ਕਿਹਾ ਮੰਮੀ ਨਹੀਂ ਆਹ ਨਹੀਂ ਆਹ, ਮੰਮੀ ਕਹਿੰਦੀ ਆਹ ਲੈਣੇ ਆ। ਮੈਂ ਕਿਹਾ ਨਹੀਂ ਐਤਕੀ, ਮੈਂ ਕਿਹਾ ਮੇਰੀ ਪਸੰਦ ਦੇ ਲੈਣਾ ਦੇ ਮੈਨੂੰ। ਤੇ ਬਹੁਤ ਸੋਹਣੇ ਕਲਰ ਆ ਕੁੜਤੇ ਪਜਾਮਿਆਂ ਦੇ। ਤੇ ਕੱਲ੍ਹ ਨੂੰ ਤੁਸੀਂ ਲਖਵੀਰ ਵਾਲੇ ਬਲੌਗ 'ਚ ਲਖਵੀਰ ਉਹਦੀ ਡੈਡੀ ਦੀ ਟੌਰ ਚੈੱਕ ਕਰਿਓ। ਹੋ ਸਕਦਾ ਵੀ ਇੱਕ ਅੱਧਾ ਸ਼ਾਟ ਮੈਂ ਲਵਾਂ ਤੇ ਮੇਰੇ ਵਾਲੇ ਬਲੌਗ 'ਚ ਵੀ ਆਪਾਂ ਐਡ ਕਰ ਦਾਂਗੇ। ਬਾਕੀ ਜੀ ਵਿਆਹ ਤੇ ਜਾਇਆ ਹਨਾ, ਵਧੀਆ ਇੰਜੋਏ ਕੀਤਾ। ਤੇ ਥੋੜ੍ਹਾ ਲਖਵੀਰ ਬਾਹਲਾ ਕਹਿ ਰਹੀ ਸੀ ਚੱਲੀਏ ਚੱਲੀਏ, ਮੇਰਾ ਤਾਂ ਇਰਾਦਾ ਹੈ ਨਹੀਂ ਸੀਗਾ, ਚਿੱਤ ਜਿਹਾ ਹੋਰ ਹੀ ਬੀਜੀ ਜਿਹਾ ਹੀ ਨਹੀਂ ਕਰਦਾ ਹਨਾ ਵੀ ਕੀ ਕਰਨਾ। ਤੇ ਬਾਕੀ ਐਂ ਜੇ ਬਾਹਲਾ ਰਹਿੰਦਾ ਮੇਰੇ ਤਾਂ ਚਿੱਤ ਨੂੰ ਹਨਾ ਵੀ ਅਗਲਾ ਐਂ ਨਾ ਕਹਦੇ ਖਾਣ ਦੇ ਮਾਰੇ ਆ ਗਏ। ਜਿਵੇਂ ਹੁਣ ਗਏ ਸੀ ਅਸੀਂ, ਦੋ ਦੋ ਸੌ ਰੁਪਈਆ ਸਲਾਮੀ ਦੇ ਕੇ ਆਏ ਆ ਨਾ, ਦੋ ਸੌ ਮੈਂ ਦਿੱਤਾ, ਦੋ ਸੌ ਮੰਮੀ ਨੇ ਦਿੱਤਾ, ਚਾਰ ਸੌ ਰੁਪਈਆ ਦੇ ਕੇ ਆਏ ਆ ਸਲਾਮੀ। ਤੇ ਫਿਰ ਵੀ ਐਂ ਆਪਦੇ ਮਨ ਨੂੰ ਐਂ ਹੁੰਦਾ ਨਾ ਵੀ ਖਾਣ ਆ ਗਏ ਨਾ, ਖਾਣ ਦੇ ਮਾਰੇ ਆ ਗਏ, ਤੇ ਖਾਣ ਦੀਆਂ ਮਾਰੀਆਂ ਆ ਗਈਆਂ, ਪਤਾ ਨਹੀਂ ਕਾਹਤੋਂ ਇੰਨੀ ਐਂ ਹੋਰ ਹੀ ਐਂ ਜਿਹਾ ਲੱਗਦਾ ਵੀ ਕੋਈ ਇਹ ਚੀਜ਼ ਕਹਿ ਨਾ ਦੇਵੇ, ਤੇ ਕਵੇ ਭਾਵੇਂ ਦੀ ਨਾ ਕਵੇ। ਤੇ ਦੂਜੀ ਚੀਜ਼, ਮੇਰੀਆਂ ਕੁੜੀਆਂ ਨੇ ਅੱਜ ਇੰਨਾ ਵੱਡਾ ਵਹਿਮ ਕੀਤਾ, ਮੈਨੂੰ ਕਹਿੰਦੀਆਂ ਮੰਮੀ ਤੂੰ ਵਾਲ ਸਟੇਟ ਕਰਵਾਏ ਐ ਜਸ਼ਨ ਦੇ ਪ੍ਰੀ ਸਕੂਲੋਂ ਆਉਣ ਸਾਰ, ਤੇ ਕਿੱਥੇ ਮੈਂ ਸਟੇਟ ਕਰਾਇਆ, ਵਾਲ ਮੇਰੇ ਲੱਗਦੇ ਆ ਸਟੇਟ ਕਰੇ ਵਾਲ? ਕਦੇ ਵੀ ਨਹੀਂ, ਮੈਂ ਸੋਚਿਆ ਨਹੀਂ ਕਦੇ ਜ਼ਿੰਦਗੀ 'ਚ ਵੀ ਮੈਂ ਆਪਦੇ ਵਾਲਾਂ 'ਤੇ ਇੰਨਾ ਖਰਚਾ ਕਰਾਂ। ਤੇ ਦੋਨੇ ਬਸ ਆਉਣ ਸਾਰ ਮੰਮੀ ਦੱਸ ਤੇਰੇ ਵਾਲ ਕਿਹਨੇ ਵਾਹੇ, ਨਾਲੇ ਮੈਂ ਨੋਰਮਲ ਵਾਲ ਵਾਹੇ ਆ। ਤੇ ਦੋਨੇ ਕੁੜੀਆਂ ਨੇ ਆਉਣ ਸਾਰ ਬਸ ਮੰਮੀ ਦੱਸ ਦੇ ਸਾਨੂੰ, ਤੂੰ ਨਾ ਮੈਨੂੰ ਪਤਾ ਪਾਰਲਰ ਤੋਂ ਵਾਲ ਸਟੇਟ ਕਰਾ ਕੇ ਲਈ। ਮੈਂ ਕਿਹਾ ਪਤਾ ਇੰਨਾ ਕਿੱਥੇ, ਜਿਹੜੇ ਪੈਸੇ ਮੈਂ ਕਿਹਾ ਵਾਲ ਸਟੇਟ 'ਤੇ ਲਾਉਂਗੀ ਮੈਂ ਘਰੇ ਕੋਈ ਚੀਜ਼ ਲੈ ਕੇ ਆਉਂਗੀ। ਤੇ ਜੇ ਕਦੇ ਨਾ ਕਦੇ ਸੋਚ ਰੱਖੀ ਹੈ ਥੋੜ੍ਹੀ ਜਿਹੀ ਵਾਲ ਸਟੇਟ ਕਰਾਵਾਂਗੇ ਹਨਾ, ਤੇ ਜਿੱਦੇ ਵਾਹਿਗੁਰੂ ਨੇ ਇੰਨ ਕੁਛ ਹਨਾ ਇੰਨੇ ਕੁ ਜੋਗੇ ਕਰਤੇ, ਮਤਲਬ ਹਜੇ ਕਿਰਾਂ ਤਾਂ ਮਿਹਨਤ ਚੱਲ ਰਹੀ ਹੈਗੀ। ਤੇ ਕੁਛ ਕੁੜੀਆਂ ਦਾ ਇੱਕ ਸੁਪਨਾ ਪੂਰਾ ਕਰਨਾ ਹਨਾ, ਵੀ ਜਿਹੜੀ ਹੁਣ ਮੇਰੀ ਦੂਜੀ ਪੇਮੈਂਟ ਆਊਗੀ ਉਹਨਾਂ ਉਹ ਪੇਮੈਂਟ 'ਚ ਮੈਂ ਲਿਆਉਣੇ ਆ ਕੁੜੀਆਂ ਦੇ ਚਾਂਦੀ ਦੇ ਕੜੇ ਕਰਾ ਕੇ, ਤੇ ਇਹਨਾਂ ਦਾ ਨਾਂ ਲਿਖਵਾ ਕੇ, ਤੇ ਜਸਪ੍ਰੀਤ ਤੇ ਪਰਮਿੰਦਰ ਲਿਖਾ ਕੇ, ਤੇ ਮੈਂ ਇਹਨਾਂ ਦੇ ਹਨਾ ਕੜੇ ਬਣਾ ਕੇ ਚਾਂਦੀ ਦੇ, ਜੋ ਮੈਂ ਇਹਨਾਂ ਨਾਲ ਵਾਅਦਾ ਕੀਤਾ ਉਹ ਪੂਰਾ ਕਰਨਾ। ਫਿਰ ਹੌਲੀ ਦੀ ਹੌਲੀ ਆਪਦੇ ਬਾਰੇ ਫਿਰ ਵੀ ਆਪਦੇ ਬਾਰੇ ਵੀ ਸੋਚਾਂਗੇ, ਇਹੋ ਜਿਹੀ ਗੱਲ ਨਹੀਂ। ਤੇ ਕੋਈ ਲਿਆਵਾਂਗੇ ਇੱਕ ਅੱਧਾ ਸੂਟ ਬਣਾਵਾਂਗੇ ਹਨਾ, ਕਿਉਂਕਿ ਮੇਰੇ ਕੋਲੇ ਕਢਾਈ ਵਾਲੇ ਸੂਟ ਇੰਨੇ ਖਾਸ ਹੈ ਨਹੀਂ ਗੇ, ਜਿਵੇਂ ਅੱਜ ਜਿਹੜਾ ਅੱਜ ਸੂਟ ਪਾ ਕੇ ਗਈ ਸੀ ਤੇ ਕਈ ਵਿਆਹਾਂ 'ਤੇ ਪਾ ਲਿਆ, ਮੇਰੇ ਕੋਲ ਹੋਰ ਕਢਾਈ ਵਾਲਾ ਸੂਟ ਨਹੀਂ। ਤੇ ਆਪਦੇ ਬਾਰੇ ਵੀ ਸੋਚਾਂਗੇ ਨਾ, ਇੱਕ ਅੱਧਾ ਸੂਟ ਬਣਾਵਾਂਗੇ ਵਧੀਆ।
ਤੇ ਉਹ ਤੁਹਾਨੂੰ ਪਤਾ ਹੀ ਹੈ ਹਨਾ, ਆਪਾਂ ਵੀ ਤੁਹਾਡੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰਦੇ ਹੁੰਦੇ ਹਨਾ ਹਰੇਕ ਚੀਜ਼। ਹਜੇ ਨਹੀਂ ਇਸ ਪੇਮੈਂਟ 'ਚੋਂ ਕੁਛ ਨਹੀਂ ਕਰਨਾ, ਇਸ ਪੇਮੈਂਟ 'ਚੋਂ ਸਿਰਫ ਕੁੜੀਆਂ ਵਾਸਤੇ ਕਿੰਨੇ ਵੀ ਲੱਗਣ ਪੈਸੇ, ਥੋੜ੍ਹੇ ਲੱਗਣ ਬਾਹਲੇ ਲੱਗਣ, ਇਹਨਾਂ ਵਾਸਤੇ ਬਸ ਇਹਨਾਂ ਦੀ ਜਿਹੜੀ ਚੀਜ਼ ਹੈ ਮੈਂ ਜਿਹੜੀ ਸੋਚਿਆ ਇਹਨਾਂ ਵਾਸਤੇ ਉਹ ਕਰਨਾ ਹੀ ਕਰਨਾ। ਬਾਕੀ ਤੋਂ ਬਾਅਦ ਦੇਖਾਂਗੇ ਕੀ ਬਣਦਾ। ਤੇ ਜੇ ਵਾਹਿਗੁਰੂ ਨੇ ਨਾ ਫੇਰ ਅਗਲੀ ਤੀਜੀ ਪੇਮੈਂਟ 'ਤੇ ਕੁਛ ਆਪਦੇ ਵਾਸਤੇ ਸੂਟ ਬਣਾ ਲਾਂਗੇ ਤੇ ਕੁਛ ਮਾੜਾ ਮੋਟਾ ਆਪਦੇ ਵਾਸਤੇ ਬਣਾ ਲਾਂਗੇ ਕੋਈ ਚੀਜ਼। ਤੇ ਜੇ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਹਨਾ ਸਪੋਰਟ ਲਿਆ ਰਿਹਾ ਤਾਂ ਕੁਛ ਨਾ ਕੁਛ ਜ਼ਰੂਰ ਆਪਦੇ ਵਾਸਤੇ ਵੀ ਕਰ ਲਾਂਗੇ। ਕੇਰਾਂ ਤਾਂ ਹੁਣ ਦੂਜੀ ਪੇਮੈਂਟ 'ਤੇ ਕੁਛ ਨਹੀਂ, ਬਸ ਕੁੜੀਆਂ ਵਾਸਤੇ ਜਿਹੜਾ ਇਹਨਾਂ ਨੂੰ ਸੋਚਿਆ ਹੈ ਨਾ ਧੀਆਂ ਵਾਸਤੇ, ਉਹ ਜ਼ਰੂਰ ਮੈਂ ਕਰਨਾ ਚਾਹੁੰਦੀ ਹਾਂ। ਮੈਂ ਆਪਦੇ ਹੱਥੀਂ ਹੈ ਨਾ ਜਿਹੜੀ ਮਿਹਨਤ ਹੈ, ਮਿਹਨਤ ਦੇ ਪੈਸਿਆਂ 'ਚੋਂ ਆ ਕੁੜੀਆਂ ਵਾਸਤੇ ਕੋਈ ਚੀਜ਼ ਬਣਾਉਣਾ ਚਾਹੁੰਦੀ ਹਾਂ ਤੇ ਉਹ ਚੀਜ਼ ਆਪਾਂ ਜ਼ਰੂਰ ਬਣਾਵਾਂਗੇ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਹਾਂ ਹਨਾ। ਤੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਭੈਣ ਭਰਾ ਹਨਾ ਆਪਣੇ ਚੈਨਲ ਤੇ ਨਵੇਂ ਹੁੰਦੇ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਜੀ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
Bye bye.